ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਗਲੀ ਗਲੀ ਰੋਈ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਈ ਏ ਅਨੰਦਪੁਰ ਸ਼ਹਿਰ ਦੀ। ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਗਲੀ ਗਲੀ ਰੋਈ ਏ ਅਨੰਦਪੁਰ ਸ਼ਹਿਰ ਦੀ।
ਵਾਹਿਗੁਰੂ।
ਗਲੀ ਗਲੀ ਰੋਈ ਏ ਅਨੰਦਪੁਰ ਸ਼ਹਿਰ ਦੀ। ਦਾਤਾ ਸਾਡੇ ਕੋਲੋਂ ਕਿਹੜਾ ਕਰਜ਼ਾ ਚੁਕਾਇਆ ਏ, ਦੱਸੀਂ ਮੇਰੇ ਪ੍ਰੀਤਮਾ, ਤੂੰ ਮੁਖ ਕਿਉਂ ਛੁਪਾਇਆ ਏ? ਦੱਸੀਂ ਮੇਰੇ ਪ੍ਰੀਤਮਾ, ਤੂੰ ਮੁਖ ਕਿਉਂ ਛੁਪਾਇਆ ਏ? ਹੋਇਆ ਕੀ ਕਸੂਰ, ਹੋਇਆ ਕੀ ਕਸੂਰ, ਕਿਹੜੇ ਜਨਮਾਂ ਦਾ ਵੈਰ ਜੀ। ਗਲੀ ਗਲੀ ਰੋਈ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਈ ਏ ਅਨੰਦਪੁਰ ਸ਼ਹਿਰ ਦੀ। ਜਿਨ੍ਹਾਂ ਗਲੀਆਂ 'ਚ ਰਿਹਾ ਫਤਿਹ ਸਿੰਘ ਖੇਡਦਾ, ਉਹਨਾਂ ਗਲੀਆਂ 'ਚ ਵੈਰੀ ਸੱਪ ਬਣ ਮੇਲਦਾ। ਉਹਨਾਂ ਗਲੀਆਂ 'ਚ ਵੈਰੀ ਸੱਪ ਵਾਂਗ ਮੇਲਦਾ। ਝੱਲੀ ਨਹੀਂ ਓ ਜਾਣੀ, ਝੱਲੀ ਨਹੀਂ ਓ ਜਾਣੀ ਗੁਲਾਮੀ ਕਿਸੇ ਗੈਰ ਦੀ। ਗਲੀ ਗਲੀ ਰੋਈ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਈ ਏ ਅਨੰਦਪੁਰ ਸ਼ਹਿਰ ਦੀ।
ਜਿਨ੍ਹਾਂ ਗਲੀਆਂ ਦੇ ਵਿੱਚ ਫਤਿਹ ਸਿੰਘ ਖੇਲਦਾ, ਉਹਨਾਂ ਗਲੀਆਂ ਦੇ ਵਿੱਚ ਅੱਜ ਵੈਰੀ ਪਿਆ ਮੇਲਦਾ। ਝੱਲੀ ਨਹੀਂ ਉਹ ਜਾਣੀ ਗੁਲਾਮੀ ਸਾਥੋਂ ਗੈਰ ਦੀ। ਉਹ ਗਲੀਆਂ ਦੇ ਕੱਖ ਵੀ ਕਹਿੰਦੇ, ਕਲਗੀਆਂ ਵਾਲੇ ਪਾਤਸ਼ਾਹ, ਤੇਰੇ ਤੋਂ ਬਿਨਾਂ ਅਸੀਂ ਕਿਸੇ ਦੀ ਗੁਲਾਮੀ ਨਹੀਂ ਜਰ ਸਕਦੇ, ਅਸੀਂ ਕਿਸੇ ਦੇ ਪੈਰਾਂ ਦੀ ਛੋਹ ਨਹੀਂ ਪ੍ਰਵਾਨ ਕਰ ਸਕਦੇ, ਅਸੀਂ ਕਿਸੇ ਦੀ ਖਾਕ ਨਹੀਂ ਬਣ ਸਕਦੇ। ਜੇ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਵਸਣ ਵਾਲੀਆਂ ਗਲੀਆਂ ਦੇ ਕੱਖ ਵੀ ਅਰਜ਼ੋਈ ਕਰਦੇ ਆ, ਤੇ ਅਨੰਦਪੁਰ ਸਾਹਿਬ ਦੇ ਵਾਸੀਆ, ਤੂੰ ਕਿਹਨਾਂ ਦੇ ਪੈਰਾਂ ਦੀ ਮਿੱਟੀ ਬਣ ਗਿਆ?
ਯਾਦ ਆਵੇ ਜ਼ੋਰਾਵਰ ਅਜੀਤ ਤੇ ਜੁਝਾਰ ਦੀ, ਜਿਨ੍ਹਾਂ ਦੇ ਸਹਾਰੇ ਜਿਉਂਦੀ ਰੌਣਕ ਬਾਜ਼ਾਰ ਦੀ। ਜਿਨ੍ਹਾਂ ਦੇ ਸਹਾਰੇ ਜਿਉਂਦੀ ਰੌਣਕ ਬਾਜ਼ਾਰ ਦੀ। ਲੱਭਣੀ ਨਾ ਧੂੜ, ਲੱਭਣੀ ਨਾ ਧੂੜ ਕਿਤੋਂ ਬੱਚਿਆਂ ਦੇ ਪੈਰ ਦੀ। ਗਲੀ ਗਲੀ ਰੋਈ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਈ ਏ ਅਨੰਦਪੁਰ ਸ਼ਹਿਰ ਦੀ। ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ। ਗਲੀ ਗਲੀ ਰੋਈ ਏ ਅਨੰਦਪੁਰ ਸ਼ਹਿਰ ਦੀ। ਗਲੀ ਗਲੀ ਰੋਈ ਏ ਅਨੰਦਪੁਰ ਸ਼ਹਿਰ।